ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਸਿਆਸੀ ਹਲਚਲ ਜਿਹੜੀ ਸ਼ੁਰੂ ਹੋ ਚੁੱਕੀ ਹੈ। ਕੀ ਕੁਝ ਇਸ ਦੇ ਵਿੱਚ ਹੋਇਆ ਜਾਂ ਕਿਸ ਤਰੀਕੇ ਦੇ ਨਾਲ congress ਦੇ ਪਵਨ ਬਾਂਸਲ ਵੱਲੋਂ ਐਲਾਨ ਕੀਤਾ ਗਿਆ ਕਿ ਆਮ ਪਾਰਟੀ ਔਰ congress ਦਾ ਗੱਠਜੋੜ ਤੋਂ ਬਾਅਦ ਆਮ ਪਾਰਟੀ ਦਾ ਮੇਅਰ ਬਣੇਗਾ ਔਰ ਦੂਸਰੇ ਦੋ ਸੀਟਾਂ ਜਿਹੜੀਆਂ ਉਹ congress ਨੂੰ ਜਾਣਗੇ। ਸਾਡੇ ਨਾਲ Arun Sood ਜੀ ਨੇ, ਪੂਰੀ ਜਾਣਕਾਰੀ ਲੈਣਾ। ਸਰ, ਕਿਸ ਤਰੀਕੇ ਦਾ ਵਤੀਰਾ ਤੁਸੀਂ ਦੇਖਦੇ ਹੋ ਇਹ, ਕਿਉਂਕਿ ਪਵਨ ਬਾਂਸਲ ਨੇ ਐਲਾਨ ਕਰ ਦਿੱਤਾ ਹੈ ਕਿ ਹੁਣ ਜਿਹੜੀਆਂ ਤਿੰਨ ਸੀਟਾਂ ਨੇ ਚੰਡੀਗੜ੍ਹ ਦੇ ਮੇਅਰ ਦੀਆਂ, ਜਿਸ ਵਿੱਚ ਇੱਕ ਮੇਅਰ ਜਿਹੜਾ ਉਹ ਆਪ ਦਾ ਔਰ ਦੂਸਰੇ ਦੋਵੇਂ ਜਿਹੜੇ ਨੇ ਉਹ congress ਦੇ ਰਹਿਣਗੇ?
ਪਵਨ ਬੰਸਲ ਜੀ ਨੇ ਪਹਿਲਾਂ ਅਨਾਉਂਸ ਕੀਤਾ ਸੀ ਕਿ ਇਸ ਵਾਰ ਉਹ ਲੋਕ ਸਭਾ ਚੁਣਾਵ ਨਹੀਂ ਲੜਨਗੇ। ਸ਼ਾਇਦ ਉਹ ਇੰਡੀ ਗਠਬੰਧਨ ਦੇ ਉਹ ਉਸ ਉਹਦੇ 'ਚ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਗਠਬੰਧਨ ਦੀ ਤਾਕਤ ਨਾਲ ਉਹ ਫਿਰ ਤੋਂ ਔਰ ਫਿਰ ਤੋਂ ਇੱਕ ਵਾਰੀ ਮੈਦਾਨ 'ਚ ਆਏ ਨੇ। ਮੈਂ ਸਮਝਦਾ ਕਿ ਜੋ ਅੱਜ ਇਹਨਾਂ ਨੇ ਕੀਤਾ ਹੈ, ਇਹਦਾ ਇਹਨਾਂ ਨੂੰ ਕੋਈ ਲਾਭ ਨਹੀਂ ਮਿਲਣ ਵਾਲਾ ਔਰ congress ਪਾਰਟੀ ਆਪਣਾ ਹੀ ਨੁਕਸਾਨ ਜ਼ਿਆਦਾ ਕਰੇਗੀ। ਆਮ ਆਦਮੀ ਪਾਰਟੀ ਦਾ ਵੀ ਹੋਏਗਾ, congress ਪਾਰਟੀ ਵੀ ਕਰੇਗੀ। ਦਿੱਲੀ ਦੇ ਵਿੱਚ congress ਦੀ ਸਰਕਾਰ, congress ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ। ਉਸ ਤੋਂ ਬਾਅਦ congress ਪਾਰਟੀ ਨੂੰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਖਤਮ ਕਰ ਦਿੱਤਾ। ਭਾਰਤੀ ਜਨਤਾ ਪਾਰਟੀ ਦਾ ਸਥਾਨ ਉਹੀ ਰਿਹਾ। ਸੱਤ ਦੀਆਂ ਸੱਤ ਲੋਕ ਸਭਾ ਦੀ ਸੀਟਾਂ ਅਸੀਂ ਦੋਨੋਂ ਵਾਰ ਜਿੱਤੇ ਔਰ ਉਸ ਤੋਂ ਬਾਅਦ ਸਾਡਾ ਇੱਕ ਵੋਟ ਬੈਂਕ ਜਿਹੜਾ ਹੈਗਾ ਕਾਰਪੋਰ ਆਪਣੇ ਵਿਧਾਨ ਸਭਾ ਦੇ ਵਿੱਚ ਵੀ ਬਰਕਰਾਰ ਰਿਹਾ ਸੀ, ਪੈਂਤੀ ਪਰਸੈਂਟ ਤੋਂ ਉੱਪਰ ਵੋਟਾਂ ਲਿੱਤੀਆਂ। ਔਰ ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਅੱਜ ਇੱਕ ਤਰਫ ਤਾਂ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਨੇ ਉੱਥੋਂ ਦੇ congress ਦੇ ਲੋਕਾਂ ਨੂੰ ਤੁੰਨੀ ਜਾਂਦੇ ਆ, ਕਦੇ ਕਿਸੇ ਮੁਕੱਦਮਾ ਦਰਜ ਕਰਦੇ ਆ, ਕਿਸੇ ਦਾ ਮਾਰਕੁੱਟ ਕਰਦੇ ਆ, ਕੁਛ ਕਰਦੇ ਆ। ਮੈਨੂੰ ਨਹੀਂ ਸਮਝ ਆਉਂਦੀ ਕਿ ਇਹ ਅਲਾਇੰਸ ਜਿਹੜਾ ਹੈ ਹੋ ਸਕਦਾ ਉੱਪਰ ਦੇ ਦੋ ਲੀਡਰਾਂ ਦਾ ਹੋਵੇ, ਲੇਕਿਨ ਥੱਲੇ ਜਿਹੜਾ ਹੈਗਾ ਆਮ ਵਰਕਰ ਜਿਹੜਾ ਹੈ ਦੋਨੋਂ ਪਾਰਟੀਆਂ ਦਾ ਜਾਂ ਉਹਨਾਂ ਦੇ ਕਾਉਂਸਲਰਸ ਨੇ, ਉਹ ਇਹਨੂੰ ਨਹੀਂ ਪਚਾ ਪਾਉਣਗੇ ਔਰ ਉਹ ਇਸ ਦਾ ਖੁੱਲ੍ਹ ਕੇ ਵਿਰੋਧ ਕਰਨਗੇ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਹੌਲੀ ਹੌਲੀ congress ਜਿਸ ਆਸ ਨਾਲ ਬੈਠੀ ਹੈ, ਸ਼ਾਇਦ ਅੱਜ ਉਹਨਾਂ ਨੇ ਛੁਨਛੁਨਾ ਲੈ ਲਿਆ senior deputy mayor deputy mayor ਦਾ, ਪਰ ਉਹਨਾਂ ਨੂੰ ਆਸ ਹੈ ਕਿ ਸ਼ਾਇਦ ਐਮਪੀ 'ਚ ਸਾਨੂੰ ਆਮ ਆਦਮੀ ਪਾਰਟੀ ਸਪੋਰਟ ਕਰੇਗੀ। ਆਉਣ ਵਾਲਾ ਸਮਾਂ ਦੱਸ ਦੇਗਾ ਕਿ ਇਹ ਅਲਾਇੰਸ ਜਿਹੜਾ ਹੈਗਾ ਇਹ ਅਪਰਚੂਨਿਜ਼ਮ ਦਾ ਅਲਾਇੰਸ ਹੈ ਔਰ ਸਿਰਫ ਔਰ ਸਿਰਫ ਕੋਈ ਭਾਰਤੀ ਜਨਤਾ ਪਾਰਟੀ ਨੂੰ ਅਸੀਂ ਹਰਾਈਏ। ਮੈਂ ਸਮਝਦਾ ਜਦੋਂ ਨੈਗੇਟਿਵ ਸੋਚ ਲੈ ਕੇ ਤੁਸੀਂ ਚੱਲਦੇ ਹੋ ਤਾਂ ਤੁਹਾਡਾ ਕੋਈ ਪੋਜ਼ੀਟਿਵ ਰਿਜ਼ਲਟ ਨਹੀਂ ਆਉਂਦਾ, ਚਾਹੇ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਮੋਦੀ ਜੀ ਨੂੰ ਹਟਾਉਣ ਦੀ ਗੱਲ ਹੋਵੇ, ਲੇਕਿਨ ਅੱਜ ਦੇਸ਼ ਦੀ ਜਨਤਾ ਨੇ ਤੈਅ ਕਰ ਲਿਆ ਕਿ ਤੀਸਰੀ ਵਾਰ ਫਿਰ ਤੋਂ ਭਾਰੀ ਬਹੁਮਤ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਔਰ ਮੋਦੀ ਜੀ ਫਿਰ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ।
ਅਜਿਹੀ ਜਿਹੜੀ ਹਲਚਲ ਹੈ, ਜਿਸ ਤਰੀਕੇ ਦੇ ਨਾਲ congress ਜਿਹੜੀ ਆਪਣੇ ਕੌਂਸਲਰਸ ਨੂੰ ਸ਼ਿਮਲੇ ਲੈ ਗਈ, BJP ਜਿਹੜੀ ਪੰਚਕੂਲੇ ਲੈ ਗਈ ਔਰ ਆਮ ਆਦਮੀ ਪਾਰਟੀ ਜਿਹੜੀ ਉਹ ਰੋਪੜ ਦੇ ਜੀ ਰੈਸਟੋਰੈਂਟ 'ਚ ਮੀਟਿੰਗਸ ਚੱਲ ਰਹੀਆਂ ਨੇ, ਕੀ ਦੌਰ ਕੀ ਹੈ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ BJP ਤੋਂ ਆਮ ਪਾਰਟੀ 'ਚ ਗਏ ਕੌਂਸਲਰ ਜਾਂ ਫਿਰ ਆਮ ਪਾਰਟੀ 'ਚੋਂ BJP ਦੇ ਵਿੱਚ ਗਏ, ਕੀ ਉਹਦਾ ਡਰ ਜਿਹੜਾ ਉਹ ਬਾਕੀ ਪਾਰਟੀਆਂ ਨੂੰ ਵੀ ਸਤਾ ਰਿਹਾ ਹੁਣ?
ਨਹੀਂ, ਸਾਨੂੰ ਕੋਈ ਡਰ ਨਹੀਂ ਹੈ। ਸਾਡੇ ਜਿੰਨੇ ਵੀ ਕਾਉਂਸਲਰਸ ਨੇ ਉਹ ਵਿਚਾਰਿਕ ਰੂਪ ਦੇ ਨਾਲ ਪਾਰਟੀ ਦੇ ਵਿੱਚ ਜੁੜੇ ਹੋਏ ਨੇ।
ਅੱਜ ਆਮ ਆਦਮੀ ਪਾਰਟੀ ਨੇ ਚੌਵੀ ਕਮਰੇ ਉੱਥੇ ਬੁੱਕ ਕਰਾਏ ਆ ਕਿੱਕਰ ਰਿਜ਼ੋਰਟ ਦੇ ਵਿੱਚ। congress ਵਾਲੇ ਕਹਿ ਰਹੇ ਅਸੀਂ ਸ਼ਿਮਲੇ, ਸ਼ਿਮਲੇ ਨਹੀਂ, ਉਹ ਪੰਜਾਬ ਦੇ ਵਿੱਚ punjab police ਦੀ ਕਸਟਡੀ ਦੇ ਵਿੱਚ ਨੇ। ਅੱਜ ਵੀ ਤੁਸੀਂ ਦੇਖਿਆ ਹੋਵੇਗਾ ਕਿ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਅੱਠ ਅੱਠ ਦਸ ਦਸ ਗੱਡੀਆਂ punjab police ਦੀਆਂ, punjab police ਦੇ ਜਿਹੜੇ ਹੈਗੇ ਆ ਬੰਦੂਕਾਂ ਲੈ ਕੇ ਇੱਥੇ ਕਾਰਪੋਰੇਸ਼ਨ ਦਫ਼ਤਰ ਆਏ, ਬਾਊਂਸਰਸ ਨਾਲ ਆਏ ਔਰ ਪ੍ਰੈਸ਼ਰ ਦੇ ਵਿੱਚ, ਚਾਹੇ ਉਹ ਬੰਟੀ ਜੀ ਸੀਗੇ, ਚਾਹੇ ਉਹ ਨੇਹਾ ਜੀ ਸੀਗੇ, ਚਾਹੇ ਉਹ ਆਪਣਾ ਪੂਨਮ ਜੀ ਸੀ, ਪੂਰਾ ਪ੍ਰੈਸ਼ਰ ਉਹਨਾਂ ਨੂੰ ਬਿਲਟ ਅਪ ਕੀਤਾ ਗਿਆ, ਉਹਨਾਂ ਨੂੰ ਇੱਕ ਤਰੀਕੇ ਦੀ ਕੈਦ ਦੇ ਵਿੱਚ ਰੱਖਿਆ ਗਿਆ। ਸਾਡੇ ਕਾਉਂਸਲਰ ਗੁਰਚਰਨ ਕਾਲਾ ਜੀ ਨੂੰ ਉਹਨਾਂ ਦੇ ਮੁੰਡੇ ਨੇ ਕੰਪਲੇਂਟ ਦਰਜ ਕਰਾਈ ਹੈ ਇਕੱਤੀ ਥਾਣੇ ਦੇ ਵਿੱਚ ਵੀ ਮੇਰੇ ਫਾਦਰ ਨੂੰ ਕਿਡਨੈਪ ਕੀਤਾ, ਔਰ ਉਹਨਾਂ ਨੂੰ ਵੀ ਉੱਥੇ ਪੁਲਿਸ ਦੀ ਕਸਟਡੀ ਦੇ ਵਿੱਚ ਰੱਖਿਆ ਗਿਆ। ਚੰਡੀਗੜ੍ਹ ਪੁਲਿਸ ਇਸ 'ਤੇ ਕਾਰਵਾਈ ਕਰੇ, ਇਹ ਸਾਡੀ ਡਿਮਾਂਡ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪੂਰੇ ਵਿਸ਼ਵਾਸ ਦੇ ਨਾਲ ਤੁਹਾਨੂੰ ਕਹਿ ਰਿਹਾ ਕਿ ਜਿਸ ਪ੍ਰਕਾਰ ਨਾਲ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਅਸੀਂ ਦੋ ਹਜ਼ਾਰ ਬਾਈ ਤੱਕ ਤਿੰਨੋਂ ਪੋਸਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਜਿੱਤੀ ਹੈ, ਅਠਾਰਾਂ ਜਨਵਰੀ ਨੂੰ ਵੀ ਫਿਰ ਤੋਂ ਇੱਕ ਵਾਰ Bharatiya Janata Party mayor, senior deputy mayor, deputy mayor ਪਦ 'ਤੇ ਫਿਰ ਤੋਂ ਜਿਹੜਾ ਆਪਣਾ ਪਰਚਮ ਲਹਿਰਾਏਗੀ।
ਤੁਸੀਂ ਕਿਸ ਤਰੀਕੇ ਨਾਲ ਦਾਅਵਾ ਕਰਦੇ ਹੋ? ਕਿਉਂਕਿ ਅੱਜ ਪਵਨ ਬਾਂਸਲ ਨੇ ਐਲਾਨ ਕਰ ਦਿੱਤਾ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਉਹ ਮੇਅਰ ਹੋਵੇਗਾ ਔਰ ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਜਿਹੜੇ congress ਦੇ ਹੋਣਗੇ। ਤੁਸੀਂ ਇਹ ਕਿਵੇਂ ਦਾਅਵਾ ਕਰਦੇ ਹੋ ਆਪਣੇ?
ਦੋ ਹਜ਼ਾਰ ਸੋਲਾਂ ਦੇ ਵਿੱਚ ਵੀ congress ਪਾਰਟੀ ਨੇ ਆਪਣਾ ਪੂਰਾ ਵਾਹ ਲਾਇਆ ਸੀਗਾ। ਪੰਦਰਾਂ ਸਾਲ ਤੋਂ congress ਪਾਰਟੀ ਲਗਾਤਾਰ ਜਿਹੜਾ ਹੈਗਾ ਉਹ ਮੇਅਰ ਪਦ 'ਤੇ ਜਿਹੜੀ ਸੀਗੀ ਉਹ ਕਾਬਜ਼ ਸੀਗੀ, ਲੇਕਿਨ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਅਸੀਂ ਚਾਰ congress ਪਾਰਟੀ ਦੇ ਕੌਂਸਲਰਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ। ਨੋਮੀਨੇਟਡ ਕੌਂਸਲਰਾਂ ਨੇ ਆਪਣੇ ਵਿਵੇਕ ਦੇ ਹਿਸਾਬ ਨਾਲ ਭਾਰਤੀ ਜਨਤਾ ਪਾਰਟੀ ਨੂੰ ਵੋਟ ਦਿੱਤਾ ਔਰ ਪੰਦਰਾਂ ਸਾਲ ਬਾਅਦ ਮੈਂ ਪਾਰਟੀ ਦਾ ਮੇਅਰ ਬਣਿਆ। ਉਸ ਤੋਂ ਬਾਅਦ ਲਗਾਤਾਰ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ ਉਹ ਤਿੰਨੋਂ ਪਦਾਂ ਦੇ ਉੱਤੇ ਜਿੱਤ ਹਾਸਲ ਕਰਦੀ ਰਹੀ। ਇਸ ਵਾਰ ਵੀ ਅਸੀਂ ਬਾਰਾਂ 'ਤੇ ਸੀਗੇ, ਆਮ ਆਦਮੀ ਪਾਰਟੀ ਚੌਦਾਂ 'ਤੇ ਸੀਗੇ, ਤੁਹਾਡਾ ਅਕਾਲੀ ਦਲ ਇੱਕ ਸੀਗਾ ਔਰ congress ਪਾਰਟੀ ਅੱਠ 'ਤੇ ਸੀ। ਅੱਜ congress ਦੇ ਦੋ ਪਾਰਸ਼ਦ ਛੱਡ ਕੇ BJP 'ਚ ਆਏ, ਆਮ ਆਦਮੀ ਪਾਰਟੀ ਦਾ ਇੱਕ ਪਾਰਸ਼ਦ ਹਾਲੇ ਕੁਛ ਦਿਨ ਪਹਿਲਾਂ ਹੀ ਤਾਂ ਇਹਨਾਂ ਨੇ ਤੋੜ ਕੇ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਤੋਂ congress ਸ਼ਾਮਿਲ ਕੀਤਾ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜੋ ਜਿਹੜੇ ਕੌਂਸਲਰਸ, ਮੈਂ ਜਿਵੇਂ ਕਿਹਾ ਕਿ ਇਹ ਗਠਬੰਧਨ ਤੋਂ ਸ਼ਾਇਦ ਉੱਪਰ ਦੀ ਕੋਈ ਲੀਡਰਸ਼ਿਪ ਜਿਹੜੀ ਹੈਗੀ ਹੈ ਉਹ ਬਹੁਤ ਖੁਸ਼ੀ ਮਨਾ ਰਹੀ ਹੋਏਗੀ, ਲੇਕਿਨ ਅੰਦਰ ਜਿਹੜਾ ਹੈਗਾ ਕਾਰਜਕਰਤਾ ਜਿਹੜਾ ਹੈਗਾ ਉਹ ਬੜਾ ਦਰਵਿੜ ਹੈ। ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਔਰ congress ਦੇ ਕਾਰਜਕਰਤਾ ਜਿਹੜੇ ਨੇ ਉਹ ਕਿਸ ਤਰੀਕੇ ਨਾਲ ਇੱਕ ਦੂਸਰੇ 'ਤੇ ਆਰੋਪ ਲਗਾ ਰਹੇ ਨੇ। ਉਹਨਾਂ ਦੇ ਪੰਜਾਬ ਦੇ congress ਦੇ ਪੁਰਾਣੇ ਮੰਤਰੀਆਂ ਨੂੰ ਹਿਰਾਸਤ 'ਚ ਲਿੱਤਾ ਜਾ ਰਿਹਾ, ਐਮ ਐਲ ਏ ਨੂੰ ਫੜਿਆ ਜਾ ਰਿਹਾ, ਅਤੇ ਇਹ ਇਹ ਗੱਠਜੋੜ ਜਿਹੜਾ ਹੈਗਾ ਉਹ ਬਿਲਕੁਲ ਅਨਹੋਲੀ ਹੈ ਔਰ ਅਨਰੀਅਲਿਸਟਿਕ ਹੈ। ਜਿਹੜਾ ਜਦੋਂ ਧਰਾਤਲ 'ਤੇ ਜਦੋਂ ਚੀਜ਼ ਇਹ ਆਉਣੀ ਹੈ, ਉਸੇ ਆਧਾਰ 'ਤੇ ਮੈਂ ਪੂਰਨ ਵਿਸ਼ਵਾਸ ਨਾਲ ਕਹਿ ਰਿਹਾ ਕਿ ਇਹ ਗੱਠਜੋੜ ਕਰਕੇ ਵੀ ਭਾਰਤੀ ਜਨਤਾ ਪਾਰਟੀ ਨੂੰ ਮਾਤ ਨਹੀਂ ਦੇ ਸਕਦੇ। ਭਾਰਤੀ ਜਨਤਾ ਪਾਰਟੀ ਇੱਕ ਵਾਰ ਫਿਰ ਤੋਂ ਵਿਜੇਈ ਹੋਏਗੀ।
ਬੇਸਿਕਲੀ ਜਦੋਂ ਇੰਡੀਆ ਅਲਾਇੰਸ ਦੀ ਗੱਲ ਆਉਂਦੀ ਹੈ ਤਾਂ ਸਾਰੇ ਪੂਰੇ ਦੇਸ਼ ਦੇ ਵਿੱਚ ਇੱਕ ਚਰਚਾ ਹੁੰਦੀ ਹੈ। ਉੱਥੇ ਹੀ ਚਰਚਾ ਜਿਹੜੀ ਹੁਣ ਚੰਡੀਗੜ੍ਹ ਦੇ ਵਿੱਚ ਵੀ ਚੱਲ ਰਹੀ ਸੀ, ਹਰਿਆਣੇ ਦੇ ਵਿੱਚ ਵੀ ਜਿਹੜੀ ਪ੍ਰੈਸ ਕਾਨਫਰੰਸ ਹੁਣ ਚੰਡੀਗੜ੍ਹ ਕੀਤੀ ਗਈ ਆਮ ਆਦਮੀ ਪਾਰਟੀ ਦੇ ਨੇਤਾ ਵੱਲੋਂ, ਉਹਨਾਂ ਨੇ ਕਹਿਣਾ ਹੈ ਕਿ congress ਜਿਹੜੀ ਹੈ ਉਸ ਆਪ ਦੇ ਨਾਲ ਸਮਝੌਤਾ ਕਰ ਲਈ ਤਾਂ ਹੀ ਜਿੱਤ ਸਕਦੀ ਹੈ, ਅਦਰਵਾਈਜ਼ BJP ਨੂੰ ਜਿਹੜਾ ਹੈਗਾ ਉਹ ਨਹੀਂ ਜਿੱਤ ਸਕਦੀ, congress ਹਾਰੇਗੀ ਔਰ ਅਸੀਂ ਦੋਵੇਂ ਮਿਲ ਕੇ BJP ਨੂੰ ਹਰਾ ਸਕਦੇ ਹਾਂ। ਹਰਿਆਣੇ 'ਚ ਵੀ, ਪੰਜਾਬ ਦੇ ਵਿੱਚ ਤਾਂ ਵੈਸੇ ਹੀ ਆਮ ਆਦਮੀ ਪਾਰਟੀ ਸਰਕਾਰ ਹੈ। ਕਿਵੇਂ ਦੇਖਦੇ ਹੋ ਇਸ ਨੂੰ?
ਨਹੀਂ, ਜਿੰਨੇ ਮਰਜ਼ੀ ਖਾਬ ਲੈਂਦੇ ਰਹਿਣ ਜੀ। ਅੱਜ ਇਹਨਾਂ ਨੇ ਚੰਡੀਗੜ੍ਹ ਦੀ ਇੱਕ ਪੂਰੀ ਲੀਡਰਸ਼ਿਪ, ਪੂਰੇ ਦੇਸ਼ ਭਰ ਦੀ ਆਮ ਆਦਮੀ ਪਾਰਟੀ ਔਰ congress, ਉਹਨਾਂ ਨੇ ਮਿਲ ਕੇ ਜਿਹੜਾ ਹੈ ਕਿ ਚੰਡੀਗੜ੍ਹ ਦੇ ਮੇਅਰ ਦੀ ਪੋਸਟ ਦੇ ਉੱਤੇ congress ਨੂੰ ਇੱਕ ਛਲਾਵੇ 'ਚ ਲੈ ਕੇ ਫਸਾਇਆ ਜਾਲ ਦੇ ਵਿੱਚ। ਅੱਗੇ ਅਨਾਉਂਸ ਕਰਨਾ ਵੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਕਿੰਨੀਆਂ ਲੜੇਗੀ, congress ਕਿੰਨੀਆਂ, ਹਰਿਆਣਾ 'ਚ ਕਿੰਨੀ, ਪੰਜਾਬ 'ਚ ਕਿੰਨੀਆਂ, ਦੇਸ਼ ਭਰ ਦੇ ਵਿੱਚ ਕਿਆ ਕਿਤੇ ਕੋਈ ਫੈਸਲਾ ਹੋਇਆ? ਇਸ ਕਰਕੇ congress ਨੂੰ ਬਹੁਤ ਪਛਤਾਣਾ ਪਏਗਾ ਇਸ ਚੀਜ਼ ਦੇ ਲਈ। ਉਹ ਸੌ ਜੁੱਤੀਆਂ ਸੌ ਪਿਆਜ਼ ਵਾਲੀ ਕਹਾਵਤ ਹੈ। ਆਪਣੇ ਕਾਰਜਕਰਤਾ ਨੂੰ ਵੀ ਨਾਰਾਜ਼ ਕਰਨਾ, ਅਲਾਇੰਸ ਕਰਕੇ ਸੀਟ ਵੀ ਸਰੈਂਡਰ ਕਰਨਾ ਔਰ ਲੜਨ ਤੋਂ ਪਹਿਲਾਂ ਹੀ ਹਾਰ ਮੰਨ ਲੈਣੀ, ਔਰ ਆਖਰ ਦੇ ਵਿੱਚ ਜਿਹੜੀ ਹੈਗੀ ਹੈ ਉਹ ਕਿਸੇ ਵੀ ਜਗ੍ਹਾ ਦੇ ਉੱਤੇ, ਚਾਹੇ ਉਹ ਕਾਰਪੋਰੇਸ਼ਨ ਦੇ ਵਿੱਚ ਮੇਅਰ ਚੁਣਾਵ ਹੋਣ, ਚਾਹੇ ਉਹ ਐਮਪੀ ਦੇ ਚੁਣਾਵ ਹੋਣ, congress ਨੂੰ ਕੋਈ ਵੀ ਕਿਸੇ ਪ੍ਰਕਾਰ ਨਾਲ ਸਫਲਤਾ ਨਹੀਂ ਮਿਲਣ ਵਾਲੀ। ਦੋ ਹਜ਼ਾਰ ਚੌਵੀ ਮਈ ਦੇ ਵਿੱਚ ਜਿਹੜਾ ਹੈਗਾ ਫਿਰ ਤੋਂ ਨਰਿੰਦਰ ਮੋਦੀ ਜੀ ਤੀਸਰੀ ਵਾਰ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ।
BJP ਦੀ ਕੋਈ ਮੀਟਿੰਗ ਚੱਲ ਰਹੀ ਹੈ ਹੁਣ ਇਸ ਗਠਬੰਧਨ ਜਾਂ ਕਿਸੇ ਹੋਰ ਪਾਰਟੀ ਨਾਲ ਗਠਬੰਧਨ ਹੋਣ ਦੀ ਸੰਭਾਵਨਾ ਹੈਗੀ ਹੈ ਕੋਈ, ਜਾਂ ਫਿਰ ਲੋਕ ਸਭਾ ਸੀਟਾਂ ਦੇ ਉੱਤੇ BJP ਇਕੱਲੀ ਲੜੂਗੀ?
ਨਹੀਂ, BJP ਕੋਲ ਤਾਂ ਜਿਹੜਾ ਇਹ ਇੰਡੀ ਅਲਾਇੰਸ ਹੈ, ਜਿਹੜਾ ਮਹਾਠਗਬੰਧਨ ਹੈ, ਇਹ ਤੋਂ ਜ਼ਿਆਦਾ ਪਾਰਟੀਆਂ ਅਲਾਇੰਸ ਦੇ ਵਿੱਚ ਨੇ, ਬਹੁਤ ਸਾਰੀਆਂ ਪਾਰਟੀਆਂ ਦਾ ਸਮਰਥਨ ਹੈ। ਲੇਕਿਨ BJP ਆਪਣੇ ਜ਼ੋਰ ਦੇ ਉੱਤੇ, ਚਾਹੇ ਉਹ ਦੋ ਹਜ਼ਾਰ ਚੌਦਾਂ 'ਚ ਵੀ ਪੂਰਨ ਬਹੁਮਤ ਲਿੱਤਾ, ਉਦੋਂ ਲੋਕ ਮਜ਼ਾਕ ਉਡਾਉਂਦੇ ਸੀਗੇ ਕਿ ਦੋ ਸੌ ਤਿਹੱਤਰ ਪਲੱਸ ਦਾ ਦੋ ਸੌ ਤਰਾਸੀ ਸੀਟਾਂ ਆਈਆਂ, ਫਿਰ ਤਿੰਨ ਸੌ ਦੋ ਸੀਟਾਂ ਆਈਆਂ, ਔਰ ਇਸ ਵਾਰ ਭਾਰਤੀ ਜਨਤਾ ਪਾਰਟੀ ਜਿਹੜੀ ਆਂਕੜਾ ਆਪਣੇ ਸਿਰ 'ਤੇ ਉੱਤੇ ਹੀ ਚਾਰ ਸੌ ਪਾਰ ਕਰਾਏਗੀ। ਔਰ ਅਲਾਇੰਸ ਨਾਲ ਮਿਲ ਕੇ ਪਿਛਲੀ ਵਾਰ ਸਾਢੇ ਤਿੰਨ ਸੌ ਸੀਟਾਂ ਜਿਹੜੀਆਂ ਸੀਗੀਆਂ ਸਾਡੀਆਂ ਸੀ। ਇਹ ਕਿਤੇ ਵੀ ਕੋਈ ਵੀ ਭਾਰਤੀ ਜਨਤਾ ਪਾਰਟੀ ਦਾ, ਨਰਿੰਦਰ ਮੋਦੀ ਜੀ ਦਾ ਇਹ ਮੁਕਾਬਲਾ ਨਹੀਂ ਕਰ ਸਕਦੇ। ਇਹ ਜਿਹੜਾ ਠਗਬੰਧਨ ਹੈ, ਇਹ ਕਿਸੇ ਵੀ ਰੂਪ ਦੇ ਵਿੱਚ ਇਹਨਾਂ ਦੀ ਸੋਚ ਹੀ ਨੈਗੇਟਿਵ ਹੈ। ਇਸ ਕਰਕੇ ਇਹ ਜਿਹੜੀਆਂ ਐਂਟੀ ਨੈਸ਼ਨਲ ਫੋਰਸਿਸ ਨੇ ਜਾਂ ਦੇਸ਼ ਦੇ ਬਾਰੇ ਨਾ ਸੋਚਣ ਵਾਲਿਆਂ, ਦੇਸ਼ ਦੇ ਵਿੱਚ ਫਿਰਕਾ ਪ੍ਰਸਤੀ ਦੀ ਗੱਲ ਕਰਨ ਵਾਲੀਆਂ, ਇਹ ਪਾਰਟੀਆਂ ਕਾਮਯਾਬ ਨਹੀਂ ਹੋਣਗੀਆਂ। ਦੇਸ਼ ਦੀ ਜਨਤਾ ਜਾਣਦੀ ਹੈ, ਦੇਸ਼ ਦੀ ਜਨਤਾ ਇਹਨਾਂ ਨੂੰ ਕੜਾ ਜਵਾਬ ਦੇਗੀ।
ਧੰਨਵਾਦ ਜੀ। ਤਾਂ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਮੇਅਰ ਦਾ ਚੁਣਾਵ ਜਿਹੜਾ ਉਹ BJP ਵੱਲੋਂ ਹੀ ਜਿੱਤਿਆ ਜਾਵੇਗਾ, ਅਜਿਹਾ ਦਾਅਵਾ ਜਿਹੜਾ Arun Sood ਵੱਲੋਂ ਕੀਤਾ ਗਿਆ। ਹਾਲਾਂਕਿ ਕੁਝ ਸਮਾਂ ਪਹਿਲਾਂ ਹੀ ਪਵਨ ਬਾਂਸਲ ਨੇ ਐਲਾਨ ਕਰ ਦਿੱਤਾ ਹੈ ਕਿ ਮੇਅਰ ਆਮ ਆਦਮੀ ਪਾਰਟੀ ਔਰ ਸੀਨੀਅਰ ਔਰ ਡਿਪਟੀ ਮੇਅਰ ਜਿਹੜੇ ਨੇ ਉਹ congress ਦੇ ਰਹਿਣਗੇ ਔਰ ਅਠਾਰਾਂ ਤਰੀਕ ਦਾ ਜਿਹੜਾ ਹੁਣ ਐਲਾਨ ਹੋਣਾ ਬਾਕੀ ਹੈ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।